ਰਮਜ਼ਾਨ ਸ਼ਰੀਫ ਦੇ ਮਹੀਨੇ ਵਿੱਚ ਇਫਤਾਰ ਪਾਰਟੀਆਂ ਦਾ ਦੌਰ ਜਾਰੀ ਹੈ, ਜਿਸ ਦੇ ਚੱਲਦਿਆਂ ਬਾਰ ਐਸੋਸੀਏਸ਼ਨ ਮਾਲੇਰਕੋਟਲਾ ਵੱਲੋਂ ਮਾਲੇਰਕੋਟਲਾ ਦੇ ਰੋਟਰੀ ਕਲੱਬ ਵਿਖੇ ਇਫਤਾਰ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਮਜ਼ਾਨ ਸਈਦ ਜੀ ਨੇ ਰੋਜ਼ੇ ਦੀ ਅਹਿਮੀਅਤ ਤੇ ਰੋਸ਼ਨੀ ਪਾਈ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਮਨਦੀਪ ਸਿੰਘ ਚਹਿਲ ਅਤੇ ਹੋਰ ਮੈਂਬਰਾਂ ਦੁਆਰਾ ਇਸਲਾਮੀ ਵਿਦਵਾਨ ਰਮਜ਼ਾਨ ਸਈਦ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਮੈਡਮ ਰੂਪਾ ਧਾਲੀਵਾਲ ਅਤੇ ਜੱਜ ਸੁਰੇਸ਼ ਕੁਮਾਰ ਨੇ ਹਾਜ਼ਰੀ ਲਗਵਾਈ।
ਇਹ ਦੇਖੋ, ਸਾਡੀ ਮਤਲਬ ਕਈ ਸਾਲਾਂ ਦੀ ਰਵਾਇਤ ਚੱਲੀ ਆ ਰਹੀ ਹੈ। ਜਿਵੇਂ ਆਪਣੇ ਸ਼ਹਿਰ ਦਾ ਕਲਚਰ ਹੈ ਇਹ, ਮਤਲਬ ਅਲੱਗ-ਅਲੱਗ ਕੌਮਾਂ ਦਾ ਇੱਕ ਤਰ੍ਹਾਂ ਨਾਲ ਗੁਲਦਸਤਾ ਹੈ ਸਾਡਾ ਸ਼ਹਿਰ। ਤੇ ਇਹ ਜੋ ਰਮਜ਼ਾਨ ਦੀ ਮਹੀਨਾ ਹੁੰਦਾ ਹੈਗਾ, ਪਵਿੱਤਰ ਇਬਾਦਤ ਦਾ ਮਹੀਨਾ ਇਹ, ਤੇ ਸਾਡੇ ਸਾਰੇ ਮੁਸਲਮਾਨ ਭਰਾ ਜਿੰਨੇ ਵੀ ਨੇਗੇ, ਇਹ ਰੋਜ਼ੇ ਰੱਖਦੇ ਨੇ ਇਹਨਾਂ ਦਿਨਾਂ ਦੇ ਵਿੱਚ ਹੀ। ਤੇ ਇਸੇ ਸੰਬੰਧ ਦੇ ਵਿੱਚ ਹਰ ਸਾਲ ਅਸੀਂ ਮਤਲਬ ਇਫਤਾਰ ਪਾਰਟੀ ਦਾ ਆਯੋਜਨ ਜਿਹੜੀ ਹੈ ਬਾਰ ਐਸੋਸੀਏਸ਼ਨ ਸਾਡੀ ਕਰਦੀ ਹੈ। ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਇਹ ਇਫਤਾਰ ਪਾਰਟੀ ਇੱਥੇ ਕਰਵਾਈ ਹੈ ਔਰ ਖਾਸ ਤੌਰ ਤੇ ਇਹਦੇ ਵਿੱਚ ਅੱਜ ਸਾਡੇ ਦਰਮਿਆਨ ਜਨਾਬ ਮੁਹੰਮਦ ਰਮਜ਼ਾਨ ਸਾਹਿਬ ਆਏ ਤੇ ਉਹਨਾਂ ਨੇ ਆ ਕੇ ਰੋਜ਼ੇ ਦੀ ਮਤਲਬ ਸਾਦੀ ਪੰਜਾਬੀ ਭਾਸ਼ਾ ਦੇ ਵਿੱਚ ਉਹਨਾਂ ਨੇ ਉਹ ਕੀਤਾ ਤੇ ਉਹਨਾਂ ਨੇ ਅੱਗੇ ਫਰਦਰ ਉਹਨਾਂ ਦਾ ਅਸੀਂ ਸਨਮਾਨ ਵੀ ਕੀਤਾ, ਕਿਉਂਕਿ ਕੁਰਾਨ ਸ਼ਰੀਫ ਦਾ ਜਿਹੜਾ ਤਰਜਮਾ ਉਹਨਾਂ ਨੇ ਪੰਜਾਬੀ ਦੇ ਵਿੱਚ ਕਰਕੇ ਆਮ ਭਾਸ਼ਾ ਦੇ ਵਿੱਚ ਲੋਕਾਂ ਤੱਕ ਜਿਹੜੀਆਂ ਹਜ਼ਰਤ ਮੁਹੰਮਦ ਸਾਹਿਬ ਦੀਆਂ ਸਿੱਖਿਆਵਾਂ ਨੇ, ਉਹਨਾਂ ਨੂੰ ਪਹੁੰਚਾਇਆ ਤੇ ਬਾਰ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਅੱਜ ਸਾਰੇ ਸਾਡੇ ਜਿੰਨੇ ਵੀ ਮੁਸਲਮਾਨ ਭਰਾ, ਸਾਡੇ ਵਕੀਲ ਸਾਹਿਬਾਨ ਨੇ, ਵੱਡੀ ਗਿਣਤੀ ਦੇ ਵਿੱਚ ਅੱਜ ਉਰੇ ਆਏ ਔਰ ਉਹਨਾਂ ਨੇ ਮਤਲਬ ਇਫਤਾਰੀ ਕੀਤੀ। ਸਾਡੀ ਬਾਕੀ ਵੀ ਜਿੰਨੇ ਵਕੀਲ ਸਾਹਿਬਾਨ ਨੇ ਔਰ ਸਾਰੇ ਹੀ ਤਕਰੀਬਨ ਪੱਤਰਕਾਰ ਭਾਈਚਾਰਾ ਤੁਹਾਡਾ ਵੀ ਅਸੀਂ ਖਾਸ ਤੌਰ ਦੇ ਉੱਤੇ ਮਤਲਬ ਤੁਹਾਨੂੰ ਦਾਵਤ ਵੀ ਦਿੱਤੀ ਔਰ ਤੁਸੀਂ ਵੱਡੀ ਗਿਣਤੀ ਦੇ ਵਿੱਚ ਸ਼ਰੀਕ ਹੋਏ ਹੋ। ਬੜਾ ਧੰਨਵਾਦ ਆ ਤੁਹਾਡਾ ਵੀ। ਤੇ ਮਤਲਬ ਇਹੀ ਮਿਸਾਲ ਕਾਇਮ ਕਰਨ ਦੀ ਹੀ ਗੱਲ ਹੈ, ਸਾਡੇ ਸ਼ਹਿਰ ਦੇ ਜੋ ਮਾਹੌਲ ਹੈਗਾ ਇਸੇ ਤਰ੍ਹਾਂ ਨਾਲ ਭਾਈਚਾਰੇ ਦਾ ਵਧੀਆ ਬਣਿਆ ਰਹੇ ਤੇ ਇਹੀ ਸਾਡੀ ਅੱਗੇ ਦੁਆ ਹੈਗੀ। ਤੇ
ਹਜ਼ੂਰ, ਮਲੇਰਕੋਟਲਾ ਜ਼ਿਲ੍ਹੇ ਦੀ ਬਾਰ ਐਸੋਸੀਏਸ਼ਨ ਵੱਲੋਂ ਸੱਦਿਆ ਗਿਆ ਸੀ। ਇਫਤਾਰ ਪਾਰਟੀ ਰੱਖੀ, ਜਿਹੜੀ ਰਮਜ਼ਾਨ ਸ਼ਰੀਫ ਦੇ ਵਰਲਡ ਕਲਚਰ ਦਾ ਇੱਕ ਹਿੱਸਾ ਹੈ, ਇਫਤਾਰ ਪਾਰਟੀਆਂ ਰੱਖਦੇ ਹਨ। ਬੜੀ ਖੁਸ਼ੀ ਦਾ ਮੌਕਾ ਥਾ, ਇਫਤਾਰ ਪਾਰਟੀ ਇੱਥੇ ਸੱਦੀ ਇਹਨਾਂ ਨੇ, ਮੈਨੂੰ ਵੀ ਹਾਜ਼ਰੀ ਦਾ ਮੌਕਾ ਮਿਲਿਆ, ਦੋ ਸ਼ਬਦ ਸਾਂਝੇ ਕੀਤੇ, ਕਿਉਂਕਿ ਪੂਰੀ ਸੁਸਾਇਟੀ ਦਾ ਬੜਾ ਸੂਝਵਾਨ ਵਰਗ ਹੈ। ਇਹਨਾਂ 'ਚ ਬੈਠ ਕੇ 2 ਮਿੰਟ ਰੋਜ਼ਾ ਇਫਤਾਰ ਕਰਕੇ, ਦੋ ਚਾਰ ਗੱਲਾਂ ਕਰਕੇ ਬੜੀ ਖੁਸ਼ੀ ਹੋਈ।
ਅੱਜ ਦੀ 26ਵੀਂ, 27ਵੀਂ ਰਾਤ ਦੇ ਬਾਰੇ ਥੋੜਾ ਜਿਹਾ ਜ਼ਿਕਰ ਕਰੋਗੇ ਜੀ?
ਹਜ਼ਰਤ ਮੁਹੰਮਦ ਸਾਹਿਬ ਨੇ ਫਰਮਾਇਆ ਕਿ ਇਹ ਜਿਹੜਾ ਮਹੀਨਾ ਹੈ, ਇਹਦੇ ਵਿੱਚ ਆਖਰੀ ਜਿਹੜੀਆਂ ਪੰਜ ਰਾਤਾਂ ਹਨ, ਇਹ ਬਹੁਤ ਭਾਗਾਂ ਵਾਲੀਆਂ ਹਨ। ਇਹਨਾਂ ਦਾ ਨਾਂ ਹੀ ਸ਼ਬੇ ਕਦਰ ਹੈ, ਕਦਰ ਵਾਲੀਆਂ ਰਾਤਾਂ। ਤੇ ਉਹਨਾਂ ਚੋਂ ਇੱਕ ਰਾਤ ਅੱਜ ਸ਼ੁਰੂ ਹੋਣੀ ਹੈ। ਸੂਰਜ ਹੁਣ ਲਹਿ ਗਿਆ ਹੈ, ਹੁਣ ਰਾਤ ਸ਼ੁਰੂ ਹੋ ਗਈ, ਸਵੇਰੇ ਪਹੁ ਫੁਟਾਲੇ ਤੱਕ ਰਹਿਣੀ। ਇਹਦੇ ਚ ਲੋਕੀ ਕੁਰਾਨ ਪੜ੍ਹਦੇ ਹਨ, ਕਿਉਂਕਿ ਕੁਰਾਨ ਦਾ ਮਹੀਨਾ ਹੈ ਇਹ। ਰਮਜ਼ਾਨ ਸ਼ਰੀਫ ਫਰਜ਼ ਵੀ ਇਸੇ ਕਰਕੇ ਹੋਇਆ ਵੀ 1450 ਸਾਲ ਪਹਿਲਾਂ ਕੁਰਾਨ ਸ਼ਰੀਫ ਇਸ ਮਹੀਨੇ 'ਚ ਨਾਜ਼ਲ ਹੋਇਆ ਔਰ ਇਸ ਰਾਤ 'ਚ ਨਾਜ਼ਲ ਹੋਇਆ, ਜਿਹੜੀ ਸ਼ਾਇਦ ਅੱਜ ਹੈ ਜਾਂ ਪੰਜ ਰਾਤਾਂ 'ਚੋਂ ਕੋਈ ਹੋਵੇ। ਤਾਂ ਲੋਕੀ ਕੁਰਾਨ ਪੜ੍ਹਦੇ ਹਨ, ਸਮਝਦੇ ਹਨ, ਅਨੁਵਾਦ ਰਾਹੀਂ ਸੁਣਦੇ ਹਨ ਲੋਕਾਂ ਤੇ, ਜਿਹੜੇ ਕੁਰਾਨ ਦੇ ਵਿਦਵਾਨ ਹਨ, ਉਹਨਾਂ ਤੋਂ ਫਾਇਦਾ ਉਠਾਉਂਦੇ ਹਨ। ਤਰਾਵੀ ਦੀ ਨਮਾਜ਼ 'ਚ ਹਾਜ਼ਰੀ ਹੁੰਦੀ ਹੈ ਤੇ ਇਹ ਚੀਜ਼ਾਂ ਹਨ ਅੱਜ ਦੀ।
ਸਰਦਾਰ ਸਾਹਿਬ, ਅੱਜ ਦੇ ਦਿਨ ਜੋ ਮਾਹੌਲ ਮਤਲਬ ਦੇਸ਼ ਦੇ ਵਿੱਚ ਚੱਲ ਰਿਹਾ ਹੈ ਔਰ ਅੱਜ ਆਪਾਂ ਕਹੀਏ ਕਿ ਬੁੱਧੀਜੀਵੀ ਵਰਗ, ਬੜਾ ਪੜ੍ਹਿਆ ਲਿਖਿਆ ਵਰਗ ਆਪਾਂ ਵਕੀਲਾਂ ਨੂੰ ਮੰਨਦੇ ਹਾਂ, ਤੇ ਉਹਨਾਂ ਦੀ ਤਰਫ ਤੋਂ ਇਸ ਇਨੀਸ਼ੀਏਟਿਵ ਨੂੰ ਕਿਵੇਂ ਦੇਖਦੇ ਹੋ?
ਹਜ਼ੂਰ, ਮੈਂ ਇਫਤਾਰ ਪਾਰਟੀ ਨੂੰ ਬੈਨੁਲ ਅਕਵਾਮੀ ਸਤਹ ਤੋਂ ਹੇਠਾਂ ਲਿਆਵਾਂ। ਲਹਿਰ ਚੱਲ ਰਹੀ ਹੈ, ਕੁਰਾਨ ਜਲਾਇਆ ਜਾਵੇ। ਆ 5-7 ਸਾਲ ਪਹਿਲਾਂ ਤੱਕ ਸਾਰੀ ਦੁਨੀਆ 'ਚ ਕੁਰਾਨ ਜਲਾਉਣ, ਕੁਰਾਨ ਫਾੜਿਆ ਜਾਵੇ, ਕੁਰਾਨ ਦੀ ਬੇਇੱਜ਼ਤੀ ਕੀਤੀ ਜਾਵੇ, ਧਰਮ ਗ੍ਰੰਥਾਂ ਦਾ ਅਨਾਦਰ ਕੀਤਾ ਜਾਵੇ। ਆ ਬਾਰ ਵਾਲੇ ਕੁਰਾਨ ਪਰ ਗੱਲ ਕਰਾਉਣ ਲਈ ਬੁਲਾ ਰਹੇ ਹੈ। ਮੈਂ ਬਾਰ ਦੀ ਲਾਇਬ੍ਰੇਰੀ ਲਈ ਕੁਰਾਨ ਮਜੀਦ ਦਾ ਪੰਜਾਬੀ ਅਨੁਵਾਦ ਔਰ ਇੰਗਲਿਸ਼ ਅਨੁਵਾਦ ਪੇਸ਼ ਕੀਤਾ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਜੀਵਨੀ ਪੇਸ਼ ਕੀਤੀ ਹੈ। ਤਾਂ ਦੇਸ਼ ਜਾਂ ਦੁਨੀਆ 'ਚ ਕੀ ਹੋ ਰਿਹਾ ਹੈ, ਮੈਂ ਸਮਝਦਾ ਮੈਂ ਮਲੇਰਕੋਟਲੇ 'ਚ ਬਿਲਕੁਲ ਵਧੀਆ ਹੋ ਰਿਹਾ ਹੈ।
ਇਹ ਜਿਹੜਾ ਤੁਸੀਂ ਦੱਸਿਆ ਜੀ ਆਪਣਾ ਵੀ ਇਹ ਰੋਜ਼ਾ ਹੈ ਜਿਹੜਾ, ਇਹਦਾ ਕੋਈ ਫਾਇਦਾ ਨਹੀਂ ਹੈਗਾ ਉਹਨਾਂ ਲੋਕਾਂ ਲਈ ਜਿਹੜੇ ਪੰਜ ਚੀਜ਼ਾਂ ਨਹੀਂ ਕਰਦੇ, ਉਹ ਕੀ ਚੀਜ਼ ਹੈ, ਕੀ ਗੱਲ ਹੈ?
ਉਹ ਮੈਂ ਉਹਦੇ ਨਿਚੋੜ ਜਿਹਾ ਅਰਜ਼ ਕੀਤਾ ਸੀ ਵੀ ਇਹ ਚਾਰ ਚੀਜ਼ਾਂ ਐਸੀਆਂ ਹਨ, ਚਾਰ ਚੀਜ਼ਾਂ ਐਸੀਆਂ ਹਨ, ਉਹਨਾਂ ਤੇ ਰੋਕ ਲਗਾਉਂਦਾ ਹੈ ਰੋਜ਼ਾ। ਖਾਣਾ ਹੈ, ਪੀਣਾ ਹੈ, ਜਿਨਸੀ ਖਾਹਿਸ਼ ਹੈ, ਰੈਸਟ ਹੈ। ਇਹ ਚਾਰ ਚੀਜ਼ਾਂ ਨੂੰ ਇਹ ਜਾਇਜ਼ ਹਨ ਸਾਰੇ। ਇਸੇ ਤਰ੍ਹਾਂ ਆਪਾਂ ਆਪਣੇ ਲਈ ਹਨ, ਇਨਸਾਨਾਂ ਲਈ ਹਨ। ਇਹ ਚਾਰਾਂ ਚੀਜ਼ਾਂ ਪਰ ਵੀ ਰੋਕ 29 ਜਾਂ 30 ਦਿਨਾਂ ਲਈ ਇਸ ਲਈ ਲਾਈ ਗਈ ਵੀ ਇਹ ਟ੍ਰੇਨਿੰਗ ਤੋਂ ਗੁਜ਼ਰ ਕੇ ਬੰਦਾ 11 ਮਹੀਨਿਆਂ ਚੋਂ ਜਿਹੜੀਆਂ ਨਾਜਾਇਜ਼ ਹਨ, ਉਹਨਾਂ ਤੇ ਰੁਕੇ। ਇਹ ਜਾਇਜ਼ ਤੋਂ ਰੋਕਣਾ ਨਹੀਂ ਚਾਹੁੰਦਾ ਰੱਬ। ਹਾਂ, ਜਿਹੜੇ ਲੋਕੀ ਇਹਨਾਂ ਤੇ ਵੀ ਨਹੀਂ ਰੁਕਦੇ, ਤਾਂ ਹਜ਼ਰਤ ਮੁਹੰਮਦ ਸਾਹਿਬ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਉਹ ਸਵੇਰ ਤੇ ਸ਼ਾਮ ਤੱਕ ਭੁੱਖੇ ਪਿਆਸੇ ਰਹਿੰਦੇ, ਉਹਨਾਂ ਦੇ ਪੱਲੇ ਧੇਲਾ ਨਹੀਂ ਪੈਂਦਾ।
ਠੀਕ ਹੈ।
ਇਹ ਹਦੀਸ ਚ।
ਦੇਖੋ, ਸ਼ਹਿਰ ਦੇ ਵਿੱਚ ਜਿਹੜਾ ਸਾਡੇ ਮਲੇਰਕੋਟਲੇ ਸ਼ਹਿਰ ਦਾ ਮਾਹੌਲ ਹੈ, ਇਹ ਸ਼ੁਰੂ ਤੋਂ ਹੀ, ਜਦੋਂ ਤੋਂ ਮਤਲਬ ਅਸੀਂ ਹਿਸਟਰੀ ਸੁਣਦੇ ਆਏ ਹਾਂ ਵੀ ਇਹ ਅਮਨ ਦਾ ਹੀ ਸ਼ਹਿਰ ਰਿਹਾ ਸ਼ੁਰੂ ਤੋਂ। ਹੁਣ ਵੀ ਇਹ ਜਿਹੜੀ ਇਫਤਾਰ ਪਾਰਟੀਆਂ ਚੱਲਦੀਆਂ ਨੇ ਜਾਂ ਇੱਕ ਦੂਜੇ ਦੇ ਸਾਂਝੇ ਪ੍ਰੋਗਰਾਮਾਂ 'ਚ ਜਾਂਦੇ ਹਾਂ, ਤਿਉਹਾਰਾਂ 'ਚ ਸ਼ਾਮਲ ਹੁੰਦੇ ਹਾਂ ਅਸੀਂ, ਤਾਂ ਇਹ ਵੀ ਇੱਕ ਰਿਵਾਇਤ ਬਣੀ ਹੋਈ ਆ ਕਿ ਜੇ ਰਮਜ਼ਾਨ ਸ਼ਰੀਫ ਦਾ ਮਹੀਨਾ ਮੁਸਲਮਾਨਾਂ ਵਾਸਤੇ ਇੱਕ ਇਬਾਦਤ ਦਾ, ਭੁੱਖੇ ਰਹਿ ਕੇ ਇਬਾਦਤ ਕਰਨ ਦਾ ਮਹੀਨਾ ਤੇ ਇਫਤਾਰ ਵੇਲੇ ਇੱਕ ਇਫਤਾਰੀ ਕਰਨ ਵੇਲੇ ਇੱਕ ਉਲਾਸ, ਇੱਕ ਖੁਸ਼ੀ ਦੀ ਲਹਿਰ ਹੁੰਦੀ ਆ, ਤਾਂ ਦੂਜੇ ਭਾਈਚਾਰੇ ਦੇ ਲੋਕਾਂ ਨੂੰ ਅਸੀਂ ਇਕੱਠੇ ਕਰਕੇ ਤਾਂ ਇਹਨੂੰ ਇੱਕ ਭਾਈਚਾਰਕ ਸਾਂਝ ਦੇ ਰੂਪ ਵਿੱਚ, ਇਫਤਾਰ ਪਾਰਟੀ ਦੇ ਰੂਪ ਵਿੱਚ ਅਸੀਂ ਮਨਾਉਂਦੇ ਹਾਂ। ਤੇ ਜਿਹੜੀ ਇਹ ਇਫਤਾਰ ਪਾਰਟੀ ਆ, ਇਹ ਮਲੇਰਕੋਟਲੇ ਸ਼ਹਿਰ ਦਾ ਤਾਂ ਇੱਕ ਮਾਹੌਲ ਹੀ ਇਹੋ ਜਿਹਾ ਜੀ, ਇੱਥੇ ਤਾਂ ਹਜ਼ਾਰਾਂ ਹੀ ਇਫਤਾਰ ਪਾਰਟੀਆਂ ਹੁੰਦੀਆਂ ਜੋ ਕਿ ਸਾਂਝੇ ਲੋਕਾਂ ਦੇ ਵਿੱਚ ਹੁੰਦੀਆਂ ਨੇ। ਇੱਕ ਬਹਾਰੀ ਕਿਸਮ ਦੀ, ਬਹਾਰ ਕਿਸਮ ਦੀ ਇੱਕ ਲਹਿਰ ਰੋਜ਼ਿਆਂ ਦੇ ਟਾਈਮ ਮਲੇਰਕੋਟਲਾ ਸ਼ਹਿਰ ਦੇ ਵਿੱਚ ਰਹਿੰਦੀ ਆ ਤੇ ਸਾਰਾ ਅਮਨ ਪਸੰਦੀ ਤੇ ਭਾਈਚਾਰਕ ਸਾਂਝ ਦਾ ਸਾਨੂੰ ਜਗ੍ਹਾ ਜਗ੍ਹਾ ਤੇ ਇਹ ਮੁਜ਼ਾਹਰੇ ਦੇਖਣ ਨੂੰ ਮਿਲਦੇ ਨੇ।